ਨਾਲ ਤੁਹਾਡੀ ਤਸੱਲੀ ਹੁੰਦੀ ਹੈ?
ਨਹੀਂ, ਬਿਲਕੁਲ ਨਹੀਂ ਹੁੰਦੀ।
ਹੁਣ ਤੁਹਾਡੇ ਕੋਲ, ਇੱਕ ਮਿੰਟ ਠਹਿਰੋ, ਸਾਰਾ ਕੁਝ ਕਰਨ ਤੋਂ ਬਾਅਦ ਆਖਰੀ ਮੌਕਾ, ਇੱਕ ਮਿੰਟ ਠਹਿਰੋ।
ਮੋਹਣੀ ਭਾਜੀ, ਗਾਹਕ ਰੇਟ ਦੱਸੀਏ, ਅਗਲਾ ਕਹਿੰਦਾ ਤੈਨੂੰ ਪੁੱਛਿਆ।
ਆਖਰੀ ਆਖਰੀ ਮੌਕਾ ਤੁਹਾਡੇ ਕੋਲ। ਇੱਕ ਮਿੰਟ, ਬਾਕੀ ਕੋਈ ਨਾ ਬੋਲਿਓ। ਜਿਹੜੀ ਚੀਜ਼ ਤੁਹਾਡੇ ਧਿਆਨ 'ਚ ਅਸੀਂ ਰੱਖ ਦਈਏ, ਜੋ ਸੰਗਤ ਨੇ ਸਰਬਸੰਮਤੀ ਨਾਲ ਪ੍ਰਵਾਨ ਕੀਤੀ ਹੈ, ਤੁਹਾਡੇ ਤੋਂ ਪੁੱਛਣ ਦੀ ਲੋੜ ਨਹੀਂ। ਸਾਰਾ ਸ਼ਹਿਰ, ਸਾਰਾ ਪੰਜਾਬ ਕਹਿ ਰਿਹਾ ਵੀ ਤੁਸੀਂ ਪਿਛਲੇ ਕਈ ਸਾਲਾਂ ਤੋਂ, ਜਦ ਦਾ ਵੀ ਤੁਸੀਂ ਢਾਬਾ ਖੋਲ੍ਹਿਆ, ਤੁਹਾਡੇ ਤੋਂ ਕੋਈ ਇਹਦੀ ਸਫਾਈ ਮੰਗਣ ਦੀ ਲੋੜ ਨਹੀਂ। ਇਹ ਸਾਬਤ ਹੋ ਗਿਆ ਵੀ ਆਪਾਂ ਇੱਥੇ ਲੁੱਟ ਖਸੁੱਟ ਵੀ ਕਰ ਰਹੇ ਹਾਂ, ਠੱਗੀ ਵੀ ਮਾਰ ਰਹੇ ਹਾਂ, ਔਰ ਹਰ ਉਹ ਗਲਤ ਕੰਮ ਜਿਹੜਾ ਇੱਕ ਮੁਸਾਫਰ ਨਾਲ ਨਹੀਂ ਹੋਣਾ ਚਾਹੀਦਾ, ਉਹ ਤੁਸੀਂ ਕਰ ਰਹੇ ਹੋ। ਹੁਣ ਤੁਹਾਡੇ ਕੋਲ ਸੰਗਤੀ ਰੂਪ ਦੇ ਵਿੱਚ ਇੱਕ ਮੌਕਾ ਵੀ ਤੁਸੀਂ ਜਿਹੜਾ ਵੀ ਪ੍ਰਣ ਕਰਨਾ, ਕੋਈ ਸ਼ਰਤ ਮੰਨਣੀ ਹੈ, ਉਹ ਸੰਗਤ ਨੂੰ ਤੇ ਗੁਰੂ ਸਾਹਿਬ ਨੂੰ ਹਾਜ਼ਰ ਨਾਜ਼ਰ ਮੰਨ ਕੇ ਮੰਨਣੀ ਹੈ। ਜੇ ਤੁਸੀਂ ਉਸ ਕਮਿਟਮੈਂਟ ਤੋਂ ਜੋ ਗੁਰੂ ਸਾਹਿਬ ਦੀ ਹਜ਼ੂਰੀ 'ਚ ਕੀਤੀ ਹੈ, ਉਹ ਤੋਂ ਮੁੱਕਰਦੇ ਹੋ, ਤੁਸੀਂ ਦੇਣਦਾਰ ਗੁਰੂ ਸਾਹਿਬ ਦੇ ਤੇ ਸੰਗਤ ਦੇ ਹੋ, ਸ਼ਹਿਰ ਦੀ ਲੋਕਲ ਸੰਗਤ ਦੇ ਵੀ, ਅਕਾਲ ਪੁਰਖ ਦੇ ਵੀ, ਜਿੱਥੋਂ ਹਰ ਕੋਈ ਬੰਦਾ ਆਪਣੀ ਖਿਮਾ ਮੰਗਦਾ, ਭੁੱਲ ਚੁੱਕ ਦੀ ਸਮੱਤ ਦੀ ਕਰਦਾ। ਸਾਡਾ ਮਕਸਦ ਤੁਹਾਨੂੰ ਕੋਈ ਪਬਲਿਕਲੀ ਜਲੀਲ ਕਰਨਾ ਨਹੀਂ ਹੈ, ਪਰ ਇਹ ਹੁਣ ਜੇ ਮੁੱਦਾ ਹੀ ਜਨਤਕ ਰੂਪ 'ਚ ਆ ਗਿਆ, ਕਿਉਂਕਿ ਇੱਕ ਦੋ ਬੰਦਿਆਂ ਦੀ ਗੱਲ ਨਹੀਂ ਹੈ, ਹਜ਼ਾਰਾਂ ਕੇਸ ਨੇ। ਸੋ ਤੁਸੀਂ ਅੱਗੇ ਤੋਂ ਜਿਹੜਾ ਪ੍ਰਣ ਲੈਣਾ, ਉਹਦੇ 'ਚ ਚਾਰ ਪੰਜ ਚੀਜ਼ਾਂ ਸੰਗਤ ਨੇ ਡਿਸਾਈਡ ਕੀਤੀਆਂ। ਇੱਕ ਕਿ ਤੁਸੀਂ ਹੋਟਲ ਦੇ ਵਿੱਚ ਫਿਕਸ ਰੇਟ ਹਰ ਚੀਜ਼ ਦਾ, ਟੇਬਲ ਤੋਂ ਲੈ ਕੇ ਢਾਬੇ ਦੇ ਹਰ ਖੂੰਜੇ ਤੇ। ਬੇਟਾ ਆ ਰਿਹਾ ਨਾ ਤੁਹਾਡਾ, ਉਹਨੂੰ ਵੀ ਬੁਲਾ ਲਓ, ਕੋਈ ਗੱਲ ਨਹੀਂ।
ਜਿਹੜੇ ਨਾ ਉਸ ਮੌਕੇ ਸਾਰੇ ਸ਼ਾਮਲ ਸੀਗੇ, ਸਾਰੇ ਸੱਦ ਲਓ।
ਜਿਹੜੇ ਬੰਦੇ, ਹਾਂ, ਸੱਦ ਲਓ। ਸੁਣ ਲਓ ਪਹਿਲਾਂ, ਜੇ ਕਿਸੇ ਨੇ ਇਸ ਤੋਂ ਬਾਅਦ ਨਹੀਂ ਆਣਾ ਤੇ ਉਹ ਨਾ ਆਵੇ, ਤੁਸੀਂ ਵੀ ਜਾ ਸਕਦੇ ਹੋ, ਕੋਈ ਤੁਹਾਡੇ ਨਾਲ ਧੱਕਾ ਨਹੀਂ। ਚਾਰ ਪੰਜ ਚੀਜ਼ਾਂ ਡਿਸਾਈਡ ਹੋਈਆਂ ਸੀ ਸੰਗਤੀ ਰੂਪ ਦੇ ਵਿੱਚ। ਫਿਕਸ ਰੇਟ ਹਰ ਜਗ੍ਹਾ ਸਾਹਮਣੇ ਲੱਗੇ ਹੋਊਗੇ। ਉਸ ਫਿਕਸ ਰੇਟ ਤੋਂ 1 ਰੁਪਈਆ ਵੀ ਵੱਧ ਜੇ ਤੁਸੀਂ ਵਸੂਲ, ਮੇਰੀ ਪੂਰੀ ਸੁਣ ਲਿਓ, ਫਿਰ ਤੁਸੀਂ ਜੋ ਕਹਿਣਾ ਕਹਿ ਲਿਓ। 1 ਰੁਪਈਆ ਵੀ ਵੱਧ ਜੇ ਤੁਸੀਂ ਵਸੂਲਦੇ ਹੋ ਤਾਂ ਤੁਸੀਂ ਸ਼ਹਿਰ ਦੀ ਸੰਗਤ ਦੇ, ਸ਼ਹਿਰ ਦੇ ਵਾਸੀਆਂ ਦੇ, ਗੁਰੂ ਸਾਹਿਬ ਦੇ ਦੇਣਦਾਰ ਹੋਵੋਗੇ। ਦੂਜੀ ਚੀਜ਼ ਸਾਰੀ ਸੁਣ ਲਓ ਪਹਿਲਾਂ। ਬਿਨਾਂ ਮੰਗਿਆਂ ਕੋਈ ਚੀਜ਼ ਧੱਕੇ ਨਾਲ ਛਲਾਵੇ 'ਚ ਰੱਖ ਕੇ ਪਰੋਸੀ ਨਹੀਂ ਜਾਊਗੀ ਟੇਬਲ ਤੇ। ਜੋ ਕੇਸਾਂ 'ਚ ਸੁਣਨ ਆਇਆ ਵੀ ਧੱਕੇ ਨਾਲ ਖੀਰ ਰੱਖ ਗਏ, ਸਲਾਦ ਰੱਖ ਗਏ, ਬਾਅਦ 'ਚੋਂ 100 ਦਾ 700 ਹੋ ਜਾਂਦਾ। ਤੀਸਰੀ ਚੀਜ਼, ਤੁਹਾਡੇ ਹਰ ਖੂੰਜੇ ਦੇ ਵਿੱਚ, ਕਿਉਂਕਿ ਤੁਹਾਡੀ ਇੱਕ ਇਹ ਗੱਲ ਆਈ ਵੀ ਜੀ ਸਾਨੂੰ ਤਾਂ ਜੀ ਪੱਤਰਕਾਰ ਬਲੈਕਮੇਲ ਕਰਨ ਆਉਂਦੇ 2100 1100 ਲੈਣ, ਉਹ ਵੀ ਤੁਹਾਨੂੰ ਬਲੈਕਮੇਲ ਕਿਸੇ ਗਰਾਊਂਡ ਤੇ ਕਰਨਗੇ ਨਾ ਆ ਕੇ, ਕੋਈ ਚੀਜ਼ ਫੜੀ ਗਈ। ਤੁਹਾਡੇ ਹਰ ਹੋਟਲ ਦੇ ਖੂੰਜੇ ਦੇ ਵਿੱਚ ਆਡੀਓ ਤੇ ਵੀਡੀਓ ਵਿਦ ਮਾਈਕ ਵਾਲੇ ਕੈਮਰੇ ਲੱਗਣਗੇ। ਕੱਲ੍ਹ ਨੂੰ ਕੋਈ ਗਾਹਕ ਆ ਕੇ ਨਾ ਕਹਵੇ ਮੇਰੇ ਨਾਲ ਠੱਗੀ ਵੱਜੀ, ਮੈਨੂੰ ਇੰਨਾ ਕਿਹਾ ਸੀ, ਇੰਨਾ ਲੈ ਲਿਆ। ਤੁਸੀਂ ਨਾ ਕਹਿ ਸਕੋ ਵੀ ਫਲਾਣਾ ਮੈਨੂੰ ਝੂਠ ਬੋਲ ਕੇ ਠੱਗ ਗਿਆ, ਬਲੈਕਮੇਲ ਕਰ ਗਿਆ। ਆਪਾਂ ਉਹ ਜੱਬ ਹੀ ਖਤਮ ਕਰ ਦੇਣਾ। ਮਾਈਕ ਵਾਲੇ ਕੈਮਰੇ ਘੱਟੋ ਘੱਟ 60 ਦਿਨ ਦਾ ਬੈਕਅਪ ਤੇ 48 ਘੰਟਿਆਂ 'ਚ ਲੱਗਣੇ ਚਾਹੀਦੇ। ਇਹ ਸਾਰੀ ਸ਼ਹਿਰ ਦੇ ਸੰਗਤ ਦਾ ਫੈਸਲਾ। ਪੰਜਵੀਂ ਚੀਜ਼, ਜਿਹੜੀ ਜਗ੍ਹਾ ਤੁਸੀਂ ਫਾਲਤੂ ਘੇਰੀ ਹੋਈ ਆ, ਆਪਣੀ ਮਿੱਥੀ ਹੋਈ ਅਲਾਟ ਹੋਈ ਜਗ੍ਹਾ ਤੋਂ ਬਾਹਰੀ, ਉਹ ਕਬਜ਼ਾ ਤੁਸੀਂ ਖਾਲੀ ਕਰੋ।
ਨਾ ਟ੍ਰੈਫਿਕ ਡਿਸਟਰਬ ਕਰਨਾ। ਔਰ ਜਿਹੜੀਆਂ ਇਹ ਚਾਰ ਪੰਜ ਚੀਜ਼ਾਂ ਦੇ ਵਿੱਚੋਂ ਕੋਈ ਵੀ ਨੈਤਿਕ ਆਧਾਰ ਤੇ ਹੁੰਦੀ ਹੈ ਗੱਲ ਸਾਰੀ, ਵੱਡੇ ਵੱਡੇ ਪੋਲੀਟੀਕਲ ਆਦਮੀ ਅਕਾਲ ਤਖਤ ਸਾਹਿਬ ਤੇ ਬਹਿ ਕੇ ਨੈਤਿਕ ਆਧਾਰ ਤੇ ਹੀ ਨਹੀਂ ਮੰਨੇ ਤੇ ਡੁੱਬ ਗਏ। ਸੰਗਤੀ ਰੂਪ 'ਚ ਜਿਹੜੀ ਗੱਲ ਤੁਸੀਂ ਮੰਨ ਜੂਗੇ, ਉਹਨਾਂ 'ਚੋਂ ਕੋਈ ਵੀ, ਦੇਖੋ ਅਸੀਂ ਇਹ ਨਹੀਂ ਕਹਿੰਦੇ ਵੀ ਕੋਈ ਆ ਕੇ ਕੱਲ੍ਹ ਨੂੰ ਮਾਈਕ ਚੱਕ ਕੇ ਮਸ਼ਹੂਰ ਹੋਣ ਲਈ ਕਹਿ ਦੇਵੇ ਜੀ ਮੇਰੇ ਨਾਲ ਠੱਗੀ ਵੱਜੀ ਹੈ।
ਜਿਨ੍ਹਾਂ ਨੇ ਕਾਊਂਟਰ ਤੇ ਖੜਨਾ ਉਹ ਸਾਰੇ ਬੁਲਾ ਲਓ ਜੀ।
ਜੇ ਨਾ ਹਾਂ, ਉਹ ਵੀ ਇਹ ਬੁਲਾ ਲਓ, ਕਾਊਂਟਰ ਤੋਂ ਲੈ ਕੇ ਅਖੀਰ ਤੱਕ, ਕਿਉਂਕਿ ਦੇਖੋ ਫੈਸਲੇ ਤਾਂ ਇਹਨਾਂ ਨੇ ਲੈਣੇ, ਮਾਲਕ ਇਹ ਨੇ, ਬਾਕੀ ਤਾਂ ਸਟਾਫ ਹੈ। ਜਿਹੜਾ ਅਸੀਂ ਫੈਸਲਾ ਕਰਦਾ ਲਾਗੂ ਇਹਨਾਂ ਨੇ ਕਰਨਾ, ਬਾਕੀ ਤਾਂ ਮਾਫੀ ਮੰਗਣਗੇ ਆ ਕੇ ਬਸ, ਹਨਾ। ਸੋ ਉਹਦੇ ਵਿੱਚ ਤੁਹਾਡੇ ਕਸਟਮਰ ਦੀ ਐਂਟਰੀ ਤੋਂ ਲੈ ਕੇ ਪਿਛਲੇ ਕੈਬਨ ਤੱਕ, ਜਿੱਥੇ ਜਾ ਕੇ ਲੋਕਾਂ ਨੇ ਕਿਹਾ ਵੀ ਸਾਡੇ ਨਾਲ ਹੱਥੋਂ ਪਾਈ ਕੀਤੀ ਗਈ, ਸਾਨੂੰ ਜਲੀਲ ਕੀਤਾ ਗਿਆ, ਪਿਛਲੇ ਕੈਬਨ ਤੱਕ ਹਰੇਕ ਕੈਮਰਾ ਰਨਿੰਗ 'ਚ ਹੋਣਾ ਚਾਹੀਦਾ, ਨਾਲ ਆਡੀਓ ਮਾਈਕ ਲੱਗਾ ਹੋਣਾ ਚਾਹੀਦਾ।
ਦੋ ਮੈਂ ਤੁਹਾਡੀ ਬੇਨਤੀ ਸੁਣ ਲਈ ਸਾਰੀ, ਤੁਸੀਂ ਮੇਰੀ ਸੁਣੋਗੇ ਥੋੜੀ?
ਤੁਸੀਂ ਵੀ ਬਚੋਗੇ, ਗਾਂਹ ਵੀ ਬਚੂਗੇ। ਹਾਂਜੀ, ਤੇ ਪਹਿਲਾਂ ਇਹ ਦੱਸੋ ਵੀ ਤੁਸੀਂ ਇਹ ਸ਼ਰਤਾਂ ਮੰਨਦੇ ਹੋ?
ਮੈਂ ਸਭ ਕੁਝ ਮੰਨੂਗਾ, ਤੁਸੀਂ ਮੇਰੀ ਬੇਨਤੀ ਸੁਣੋਗੇ ਥੋੜੀ?
ਚਲੋ ਪਹਿਲਾਂ ਇੱਕ ਵਾਰੀ ਪ੍ਰੋਸੈਸ ਪੂਰਾ ਕਰ ਲਓ, ਬਾਕੀਆਂ ਨੂੰ ਸੱਦ ਲਓ, ਫਿਰ ਸਾਂਝੇ ਰੂਪ 'ਚ ਕਹਿ ਲਓ।
ਇੱਕ ਮਿੰਟ ਜੀ, ਇੱਕ ਮਿੰਟ ਜੀ।
ਤੁਸੀਂ ਕਹਿ ਲਓ ਜੇ ਕੋਈ ਕਹਿਣਾ ਤਾਂ।
ਇਹਨਾਂ ਦੀ ਅਪੀਲ ਸੁਣ ਲਓ ਕਿੱਦਾਂ ਦੀ ਆ।
ਦੇਵ
ਹਾਂ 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 ਹਾਂ,
ਜੇ ਤਾਂ ਮਾਫੀ ਲਾਇਕ ਹੈਗੇ ਸ਼ਬਦ ਇਹਨਾਂ ਦੇ, ਫਿਰ ਤਾਂ ਸੰਗਤ ਮਾਫ ਕਰੂਗੀ।
ਠੀਕ ਆ ਜੀ, ਕੋਈ ਗੱਲ ਨਹੀਂ,
ਜੇ ਤੁਹਾਡੇ ਸ਼ਬਦ ਮਾਫੀ ਲਾਇਕ ਨਹੀਂ ਹੋਏ ਤਾਂ ਸੰਗਤ ਸਾਹਮਣੇ ਖੜੀ ਆ,
ਆ ਜਾਓ।
ਠੀਕ ਹੈ ਜੀ, ਕੋਈ ਗੱਲ ਨਹੀਂ।
ਫਿਰ ਰਸਤਾ ਦੂਜਾ ਹੋਊਗਾ, ਕਿਉਂਕਿ ਬਹੁਤ ਸਾਰੇ ਲੋਕਾਂ ਦੀ ਭਾਵਨਾਵਾਂ ਇੱਥੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਨਾ ਜੀ?
ਕੀ ਨਾਮ ਤੁਹਾਡਾ?
ਰਾਜ,
ਦੇਖੋ, ਇੱਥੇ ਆਏ ਨੇ, ਫੈਸਲਾ ਸਾਡਾ ਸੰਗਤ ਦਾ ਆ, ਨਾ ਕਿ ਅਸੀਂ ਇਹਨਾਂ ਕੋਲ ਸੁਣਨਾ। ਇਹ ਦੋਸ਼ੀ ਨੇ, ਇਹਨਾਂ ਕੋਲ ਨਹੀਂ ਅਸੀਂ ਦਲੀਲਾਂ ਸੁਣਨੀਆਂ। ਇਹਨਾਂ ਨੂੰ ਸੰਗਤ ਨੇ ਦੱਸਣਾ, ਹੁਕਮ ਕਰਨਾ ਵੀ ਆਹ ਤੁਸੀਂ ਮੰਨਦੇ ਹੋ ਕਿ ਨਹੀਂ ਮੰਨਦੇ। ਇਹ ਤਾਂ ਦਲੀਲਾਂ 'ਚ ਆਪਣੀ ਸਫਾਈ ਦੇਣਗੇ ਹੀ ਦੇਣਗੇ। ਇਹ ਕਿਉਂ ਨਹੀਂ ਸਫਾਈ ਦੇਣਗੇ ਆਪਣੀ? ਜਿਹੜਾ ਇਹ ਦੋਸ਼ੀ ਨੇ, ਇਹ ਗੁਰੂ ਘਰ 'ਚ ਇੱਥੇ ਹਾਜ਼ਰ ਹੋਏ ਨੇ, ਇਹ ਦੋਸ਼ੀ ਹੈ।
ਇਹ ਜੇ ਸਫਾਈ ਦੇਣਗੇ, 100 ਸਬੂਤ ਹੈਗੇ ਆ।
ਜਿਹੜਾ ਇੰਨਾ ਮਾਹੌਲ ਕ੍ਰੀਏਟ ਇਦਾਂ ਹੋਇਆ, ਇਹ ਦੋਸ਼ੀ ਨੇ। ਇਹਨਾਂ ਕੋਲ ਸਫਾਈਆਂ ਦਲੀਲਾਂ ਥੋੜ੍ਹਾ ਲੈਣੀਆਂ। ਇਹ ਤਾਂ ਸੰਗਤ ਨੇ, ਗੁਰੂ ਸਾਹਿਬ ਨੇ ਹੁਕਮ ਕਰਨਾ ਵੀ ਆਹ ਦੱਸੋ ਤੁਸੀਂ ਆਪਣੀ ਗਲਤੀ ਮੰਨਦੇ ਹੋ। ਜਿਹੜੇ ਜਿਨ੍ਹਾਂ ਨੇ ਗਲਤੀਆਂ ਕੀਤੀਆਂ, ਜਿਹੜੇ ਉਸ ਦਿਨ ਹਾਜ਼ਰ ਸਨ, ਉਸ ਮੌਕੇ ਤੇ ਸ਼ਾਮਲ ਸਨ, ਉਹ ਸਾਰੇ ਇੱਥੇ ਹਾਜ਼ਰ ਹੋਣ ਗੁਰੂ ਕੀ ਘਰ ਦੇ ਇੱਥੇ ਗੁਰੂ ਦੀ ਹਜ਼ੂਰੀ 'ਚ, ਤਾਂ ਇਹ ਕੁਛ ਵਿਚਾਰਿਆ ਜਾ ਸਕਦਾ ਪੰਜਾਂ ਸਿੰਘਾਂ ਵੱਲੋਂ। ਨਹੀਂ ਤਾਂ ਇਹ ਨਹੀਂ ਵੀ ਇਹਨਾਂ ਦੀਆਂ ਅਸੀਂ ਦਲੀਲਾਂ ਨੇ ਤੇ ਸਫਾਈ ਆਪਣੀ ਦੇਣੀ ਹੈ ਵੀ ਆਹ ਕਰ ਲਾਂਗੇ ਜੀ, ਹੋ ਗਿਆ ਜੀ, ਆਹ ਹੋ ਗਿਆ ਜੀ, ਹੋ ਗਿਆ। ਅਸੀਂ ਹੁਕਮ ਸਾਰੇ, ਹਾਂ, ਇਹ ਦੱਸੋ ਵੀ ਲਿਖਤੀ ਰੂਪ 'ਚ ਇਹਨਾਂ ਕੋਲ ਆਪਣੀ ਕਮਿਟਮੈਂਟ ਲੈਣੀ ਆ।
ਦੋ ਗੱਲਾਂ ਕਰੋ ਬਸ, ਮਾਫੀ ਤੇ ਜੇ ਸ਼ਰਤਾਂ ਮਨਜ਼ੂਰ ਆ ਕਿ ਨਹੀਂ, ਬਸ ਗੱਲ ਕਰੋ। ਦੋ ਹੀ ਗੱਲਾਂ ਬਸ, ਹਾਂ ਨਾ ਚ ਜਵਾਬ।
ਅੱਛਾ, ਉਹ ਤੋਂ ਅਗਲੀ ਗੱਲ ਇੱਕ ਮੈਂ ਕਰ ਦੇਵਾਂ। ਇਹ ਗੱਲਾਂ ਜਿਹੜੀਆਂ ਇੱਥੇ ਜੇ ਇਹ ਹੋ ਜਾਂਦਾ ਫੈਸਲਾ, ਕੱਲ੍ਹ ਨੂੰ ਇਹ ਫੇਰ ਉਹਦੇ ਦੌਰਾਨ ਫੇਰ ਉਹ ਤੋਂ ਬਾਅਦ 'ਚ ਇਹਨਾਂ ਦੇ ਵੱਲੋਂ ਹੁੰਦੀਆਂ ਤੇ ਉਹ ਬਾਹਰੋਂ ਨਹੀਂ ਕੋਈ ਆਏਗਾ, ਅਸੀਂ ਆਪ ਆ ਕੇ ਉੱਥੇ ਤੁਹਾਡਾ ਸਾਰਾ ਕਰਾਂਗੇ। ਚਾਹੇ ਸਾਡੇ ਤੇ ਪਰਚੇ ਹੋ ਜਾਣ, ਚਾਹੇ ਸਾਨੂੰ ਜੇਲ੍ਹ ਜਾਣਾ ਪਵੇ, ਅਸੀਂ ਆਪ ਆ ਕੇ ਢਾਬਾ ਸਾਰਾ ਤੁਹਾਡਾ ਖਤਮ ਕਰਾਂਗੇ ਉੱਥੇ, ਜੇ ਕੱਲ੍ਹ ਅੱਜ ਤੋਂ ਬਾਅਦ ਤੁਹਾਡੀਆਂ ਉੱਥੇ ਕੋਈ ਇੱਦਾਂ ਦੀਆਂ ਸ਼ਿਕਾਇਤਾਂ ਆ ਗਈਆਂ।
ਜਿਹੜੇ ਪਰਚੇ ਹੁੰਦੇ ਕਰਾ ਲਾਂਗੇ।
ਸਾਡੀ ਬੇਨਤੀ ਸੁਣੋਗੇ ਥੋੜੀ?
ਤੁਸੀਂ ਪਹਿਲਾਂ ਹਾਂ ਨਾ ਚ ਜਵਾਬ ਦਿਓ ਜੋ ਤੁਸੀਂ।
ਤੁਸੀਂ ਇਹ ਜਵਾਬ ਦਿਓ, ਤੁਸੀਂ ਇਹ ਸਾਰੇ ਦੋਸ਼ ਕੀਤੇ ਆ, ਤੁਸੀਂ ਇਹ ਜਵਾਬ ਦਿਓ, ਤੁਸੀਂ ਗਲਤੀਆਂ ਕੀਤੀਆਂ ਜੋ ਜੋ ਇਹਨਾਂ ਨਾਲ। ਆਹ ਭਾਈ ਸਾਹਿਬ ਕਿੱਥੇ ਆ?
ਇੱਕ ਮਿੰਟ ਭਾਈ, ਇੱਕ ਜਣਾ
ਜਗਦੀਪ ਸਿੰਘ ਜੀ ਕਿੱਥੇ ਆ? ਭਾਈ ਸਾਹਿਬ ਅੱਗੇ ਆ ਜਾਓ।
ਮਹਾਰਾਜਾ ਨੂੰ ਪਿੱਠ ਨਾ ਹੋਵੇ ਕੋਈ, ਧਿਆਨ ਰੱਖਿਓ।
ਬੇਟਾ ਉਹ ਵੀ ਆਂਦੇ ਆ ਇੱਧਰ।
ਹਾਂ
ਭਾਈ ਸਾਹਿਬ ਉੱਧਰ ਮੁੱਖ ਕਰੋ। ਇਹਨਾਂ ਨਾਲ ਬਦਸਲੂਕੀ ਹੋਈ ਆ, ਸਿਰ ਨੀਵਾਂ ਫਗਵਾੜੇ ਦੀ ਸੰਗਤ ਦਾ ਸਾਡਾ ਹੋਇਆ। ਅੱਜ ਤੱਕ ਇੱਥੇ ਕੋਈ ਵੀ ਆਪਾਂ ਖੰਗਣ ਨਹੀਂ ਦਿੱਤਾ ਇੱਦਾਂ।
ਸਿਰ ਨੀਵਾਂ ਸਾਡਾ ਹੋਇਆ ਸਾਰੇ ਆਲ ਵਰਲਡ ਦੇ ਵਿੱਚ। ਇਹਨਾਂ ਨੂੰ ਤੁਸੀਂ ਬਦਸਲੂਕੀਆਂ ਕੀਤੀਆਂ, ਜ਼ਿਆਦਤੀਆਂ ਕੀਤੀਆਂ। ਇਹ ਤਾਂ ਤੁਸੀਂ ਇਹ ਹਾਂ ਜਾਂ ਨਾ 'ਚ ਇੱਥੇ ਦੱਸੋ ਵੀ ਇੱਦਾਂ ਕੀਤਾ। ਗਾਂਹ ਜੋ ਸੰਗਤ ਫੈਸਲਾ ਕਰੇਗੀ, ਉਹ ਤੁਹਾਨੂੰ ਕਮਿਟਮੈਂਟ ਉਹ ਕਰਨੀ ਪੈਣੀ। ਤੁਹਾਡੀਆਂ ਦਲੀਲਾਂ ਨਹੀਂ ਅਸੀਂ ਇੱਥੇ ਸੁਣਨੀਆਂ ਜਿਹੜੇ ਉਦੋਂ ਸ਼ਾਮ
ਤੇਰੇ ਕੋਲੋਂ ਮੈਂ 550 ਦਵਾਇਆ ਸੀ ਨਾ, ਯਾਦ ਹੈ ਤੈਨੂੰ?
ਉਹ ਬਾਬੀਰ ਜੀ,
ਇੱਕ ਮਿੰਟ ਜੀ, ਇੱਕ ਮਿੰਟ।
ਉਹ ਹੋ ਗਈਆਂ ਕਲੀਅਰ।
ਪੰਜਾਂ ਤੇ ਡਿਸਾਈਡ ਹੋ ਗਿਆ ਕਰ।
ਹੋ ਗਿਆ ਸੀ ਨਾ? ਤੂੰ 150 ਬਣਿਆ, ਤੂੰ 550 ਲਿਆ ਤੂੰ ਸਵੇਰੇ ਮੈਂ ਤੈਨੂੰ ਗਾਲਾਂ ਕੱਢ ਕੇ ਤੇ ਤੂੰ 550 ਦਵਾਇਆ ਨਾ ਟ੍ਰੈਫਿਕ ਆਫਿਸ 'ਚ ਬਹਿ ਕੇ।
ਇਸ ਤਰ੍ਹਾਂ ਦੀਆਂ 100 ਦਲੀਲਾਂ ਨੇ।
ਉਹ ਕੰਮ ਕਰਦਾ ਹੈ।
ਭਾਈ
ਇਸ ਤਰ੍ਹਾਂ ਦੀਆਂ ਭਾਜੀ,
ਨਹੀਂ ਨਹੀਂ, ਆਹ ਕੰਮ
ਨਾ ਕਰੋ।
ਇਸ ਤਰ੍ਹਾਂ ਦੀਆਂ ਇਹ ਗੱਲਾਂ ਹੋ ਗਈਆਂ ਸਾਰੀਆਂ।
ਹੈਲੋ,
ਹੁਣ ਲਾਸਟ
ਚੱਲ ਕੋਈ ਗੱਲ ਨੀ। ਮਹਾਰਾਜ ਦੀ ਸ਼ਰਨ ਚ ਕੋਈ ਗੱਲ ਨਹੀਂ।
ਇੱਕ ਮਿੰਟ, ਇੱਕ ਮਿੰਟ ਭਾਜੀ, ਮੈਨੂੰ ਗੱਲ ਤਾਂ ਕਰ ਲੈਣ ਦਿਓ।
ਅਸੀਂ ਫੈਸਲੇ ਤੇ ਆ।
ਛੱਡੋ, ਇਹ ਰਹਿਣ ਦਿਓ, ਇਗਨੋਰ ਕਰੋ, ਕੋਈ ਗੱਲ ਨਹੀਂ।
ਲਾਸਟ ਅਸੀਂ ਫੈਸਲੇ ਅਜੇ
ਤੁਸੀਂ ਛੱਡੋ ਭਾਜੀ, ਇਹਨਾਂ ਕੋਲ ਕੋਈ ਨਾ ਕੋਈ। ਤੁਸੀਂ ਸ਼ਰਤ, ਇੱਕ ਮਿੰਟ ਠਹਿਰੋ ਜੀ।
ਇੱਕ ਮਿੰਟ ਠਹਿਰੋ ਜਰਾ, ਬੁਲਾਓ ਸੀ ਇਹਨੂੰ।
ਉਹ ਨਹੀਂ, ਕੋਈ ਨਹੀਂ, ਬਸ ਉਧਰ ਧਿਆਨ।
ਅਜੇ ਤੁਸੀਂ ਫੇਰ ਤਲਖੀ ਦਿਖਾ ਰਹੇ ਹੋ, ਤੁਸੀਂ ਫੇਰ ਤਲਖੀ ਦਿਖਾ ਰਹੇ ਹੋ। ਇਹ ਗੱਲਾਂ ਹੋਈਆਂ ਨੇ,
ਉਹ ਕੀ ਕਰ ਰਿਹਾ ਮੈਨੂੰ ਦੱਸੋ ਪਹਿਲੇ, ਉਹ ਕੀ ਕਰ ਰਿਹਾ?
ਉਹ ਹੱਥੋਂ ਪਾਈ ਨਾ ਕਰੋ,
ਇਹ ਗੱਲਾਂ ਹੋਈਆਂ ਤੁਸੀਂ
ਉਹ ਕੀ ਕਰ ਰਿਹਾ ਮੈਨੂੰ ਦੱਸੋ ਪਹਿਲੇ।
ਆਪਾਂ ਆਪਣੀ ਮਰਿਆਦਾ ਬਾਹਰ।
ਗੁਰੂ ਸਾਹਿਬ ਦੀ ਹਜ਼ੂਰੀ ਆ ਜੀ, ਆਹ ਕੰਮ ਨਾ ਕਰੋ, ਬੇਨਤੀ ਆ।
ਇੱਕ ਮਿੰਟ ਚਲੋ ਵੀਰ ਜੀ, ਇੱਕ ਮਿੰਟ, ਇੱਕ ਮਿੰਟ, ਸਾਰੇ ਜਾਣੇ ਇੱਕ ਮਿੰਟ ਚੁੱਪ ਕਰਕੇ ਆਪਾਂ ਮੁੱਦੇ ਤੇ ਆਈਏ।
ਨਹੀਂ, ਉਹ ਕੀ ਕਰ ਰਿਹਾ ਮੈਨੂੰ ਦੱਸ ਦਿਓ।
ਜਿਹੜੀਆਂ ਗੱਲਾਂ ਤੁਹਾਡੇ ਲਈ ਗਾਂਹ ਵਾਸਤੇ ਸ਼ਰਤਾਂ ਰੱਖੀਆਂ ਗਈਆਂ, ਆਪਾਂ ਨੂੰ ਮਨਜ਼ੂਰ ਆ, ਹਾਂ ਕਿ ਨਹੀਂ?
ਸਰ, ਮੇਰੀ ਬੇਨਤੀ ਸੁਣ ਲਓ ਛੋਟੀ ਜੀ।
ਸਰ, ਹਾਂ ਜਾਂ ਨਾ ਦੱਸੋ, ਉਸ ਤੋਂ ਬਾਅਦ ਰੱਖੋ।
ਮੈਂ ਸਾਰੀਆਂ ਤੁਹਾਡੀਆਂ ਸ਼ਰਤਾਂ ਮੰਨੂਗਾ।
ਚਲੋ ਸੁਣਾਓ, ਦੱਸੋ ਦੱਸੋ
ਛੋਟੀ ਮੇਰੀ ਬੇਨਤੀ ਸੁਣੋਗੇ?
ਮਾਈਕ ਦਿਓ।
ਦੱਸੋ ਦੱਸੋ ਕੀ ਕਹਿਣਾ ਜੀ।
ਸੁਣੋਗੇ? ਮੈਂ ਸਰ ਇੱਕ ਬੇਨਤੀ ਇਹ ਕਰਨਾ ਚਾਹੁੰਦਾ ਵਾਂ, ਇਹ ਭਾਈ ਸਾਹਿਬ ਆਪਣੇ ਨਾਲ ਚਾਰ ਬੰਦੇ ਲੈ ਕੇ ਆਏ। ਇਹਨਾਂ ਨੇ ਦੋ ਬੰਦੇ ਸਾਡੀ ਦੁਕਾਨ ਤੇ ਭੇਜੇ ਆ ਸਮੋਸੇ ਖਾਣ ਵਾਸਤੇ। ਇਹਨਾਂ ਨੇ ਪੁੱਛਿਆ ਰੇਟ ਕਿੰਨੇ ਦਾ? ਅਸੀਂ ਕਿਹਾ 50 ਰੁਪਏ ਦਾ। ਇਹਨਾਂ ਦੀ ਵੀਡੀਓ ਮੇਰੇ ਕੋਲ ਬਣੀ ਹੋਈ ਹੈ ਇਹਨਾਂ ਦੇ ਬੰਦੇ ਦੀ, ਪੁੱਛੋ ਹੈਗੀ ਕਿ ਨਹੀਂ ਹੈਗੀ, ਮੈਨੂੰ ਦੱਸ ਦਿਓ।
ਚਲੋ ਅੱਗੇ ਆਓ, ਗੱਲ ਤੇ ਆਓ।
ਇੱਕ ਮਿੰਟ ਜੀ। ਉਸ ਤੋਂ ਬਾਅਦ ਦੂਜਾ ਬੰਦਾ ਭੇਜਿਆ ਇਹਨਾਂ ਨੇ, ਭਟੂਰੇ ਕਿੰਨੇ ਦੇ ਆ ਜੀ? 60 ਰੁਪਏ ਦੇ। ਅਸੀਂ 60 ਰੁਪਏ ਦੇ ਭਟੂਰੇ ਲਏ ਆ ਦੂਜੇ ਬੰਦੇ ਕੋਲੋਂ। SHO ਦੇ ਸਾਹਮਣੇ ਗੱਲ ਹੋਈ ਆ, ਇਹਨਾਂ ਦੇ ਬੰਦੇ ਦੇ ਸਾਹਮਣੇ। ਇਹ ਬੰਦੇ ਜਿਹੜੇ ਨਾਲ ਲੈ ਕੇ ਆਏ ਆ, ਇਹ ਸੱਤ ਬੰਦੇ ਨਾਲ ਲੈ ਕੇ ਆਏ ਜਦੋਂ ਪ੍ਰੈਸ ਕੋਲ, ਜਦੋਂ ਪ੍ਰੈਸ ਕਰਨ ਆਏ।
ਚਲੋ ਉਹ ਸਟੋਰੀ ਕਰਨ ਆਏ ਸੀ, ਹਾਂ ਠੀਕ ਹੈ।
ਹਾਂ, ਸਟੋਰੀ ਕਰਨ ਆਏ। ਇਸ ਤੋਂ ਪਹਿਲੇ ਸਾਡੇ ਨਾਲ ਵਾਕਿਆ ਇੱਕ ਸ਼ਹਿਰ ਦਾ ਹੋ ਚੁੱਕਾ ਸੀ, ਜਲੰਧਰ ਦਾ ਪੱਤਰਕਾਰ ਸੀਗਾ। ਸਮਝ ਮੇਰੀ, ਤੁਹਾਨੂੰ ਗੱਲ ਦੱਸੀ ਵੀ ਹੋਣੀ ਬੇਟੇ ਨੇ। ਇੱਦਾਂ ਸਾਡੇ ਨਾਲ ਹੋ ਚੁੱਕੀ। ਉਹ ਸਾਨੂੰ ਕਹਿੰਦਾ ਸੀ ਵੀ ਮੈਂ ਤੁਹਾਡੇ ਕੋਲ ਜ਼ਰੂਰ ਆਊਂਗਾ ਦੁਬਾਰਾ, ਤੁਹਾਨੂੰ ਮੈਂ ਦੱਸਣਾ ਜ਼ਰੂਰ ਹੈ। ਸਾਡੇ ਦਿਮਾਗ 'ਚ ਇਹੀ ਸੀ ਵੀ ਇਹ ਭਾਈ ਸਾਹਿਬ ਉਹਨਾਂ ਨੇ ਭੇਜਿਆ।
ਚਲੋ
ਜਿਹੜੀ ਗੱਲ ਹੋਈ ਹੈ, ਜਿਹੜੀ ਗੱਲ ਹੋਈ ਹੈ, ਮੈਂ ਝੂਠ ਨਹੀਂ ਬੋਲੂੰਗਾ।
ਚਲੋ ਇੱਕ ਮਿੰਟ ਠਹਿਰੋ, ਤੁਸੀਂ ਉਦਣ ਦੀ ਘਟਨਾ ਦਾ ਜ਼ਿਕਰ, ਇੱਕ ਮਿੰਟ ਠਹਿਰੋ ਜੀ, ਇੱਕ ਮਿੰਟ ਠਹਿਰੋ।
ਇੱਕ ਮਿੰਟ,
ਉਦਣ ਦੀ ਗੱਲ ਤੋਂ ਛੱਡ ਦਿਓ, ਜੋ ਇਲਜ਼ਾਮ ਘੱਟੋ ਘੱਟ, ਇੱਕ ਮਿੰਟ ਠਹਿਰੋ, ਜਿਹੜਾ 250 ਬੰਦੇ ਨੇ ਆਪਣਾ ਰਿਕਾਰਡ ਕਰਾਇਆ ਉਹ ਸਾਰੇ ਝੂਠੇ ਨੇ? ਆਪਾਂ ਕੋਈ ਕਿਸੇ ਨਾਲ ਹੋਈ ਨਹੀਂ, ਦੱਸੋ।
ਮੈਂ ਕਹਿੰਦਾ ਸਾਰੇ ਸਹੀ ਆ।
ਸਹੀ ਹੈ ਨਾ?
ਅਗਰ ਅਸੀਂ ਕੋਈ ਗਲਤੀ ਕੀਤੀ ਆ,
ਤੇ ਬਸ ਗੱਲ ਖਤਮ ਹੈ। ਉਹ ਗੱਲ ਖਤਮ ਹੋ ਗਈ ਜੀ, ਛੱਡੋ, ਉਹ ਗੱਲ ਖਤਮ ਹੋ ਗਈ, ਉਹ ਛੱਡੋ, ਮੰਨ ਗਏ ਜੀ।
ਅਗਰ ਅਸੀਂ ਕੋਈ ਗਲਤੀ ਕੀਤੀ ਆ, ਅਸੀਂ ਮਾਫੀ ਮੰਗਦੇ ਆ ਬਸ।
ਮੈਂ ਇਹਨਾਂ ਨੂੰ ਇਹ ਸਵਾਲ ਕੀਤਾ ਵੀ ਜਿਹੜਾ 250 ਬੰਦੇ ਨੇ, ਬਸ ਸ਼ਰਤ ਇੱਕ ਮਿੰਟ, ਤੁਸੀਂ ਪਹਿਲਾਂ ਮਾਫੀ ਮੰਗ ਲਓ ਗੁਰੂ ਸਾਹਿਬ ਕੋਲੋਂ, ਸੰਗਤ ਕੋਲੋਂ।
ਅਗਰ ਅਸੀਂ ਕੋਈ ਗਲਤੀ ਕੀਤੀ ਹੈ, ਅਸੀਂ ਮਾਫੀ ਮੰਗਦੇ ਆ ਬਸ।
ਅਸੀਂ ਜੇ ਨਹੀਂ ਜਿਹੜੀ ਕੀਤੀ ਉਹਦੀ ਮੰਗ,
ਚਲੋ, ਅਸੀਂ ਪਰਮਾਤਮਾ ਦੇ ਮੋਹਰੇ ਕਹਿੰਦੇ ਆ, ਸਾਡੀ ਦੁਕਾਨ ਤੇ ਕੋਈ ਵੀ ਗਲਤ ਕੰਮ, ਇੱਕ ਮਿੰਟ, ਇੱਕ ਮਿੰਟ, ਸਾਡੀ ਦੁਕਾਨ ਦੇ ਮੋਹਰੇ ਕੋਈ ਗਲਤ ਕੰਮ ਹੋਊਗਾ, ਤੁਸੀਂ ਜ਼ਿੰਮੇਵਾਰ ਹੋਵੋਗੇ, ਮੈਂ ਹੋਊਂਗਾ। ਹੋਰ ਦੱਸੋ ਬਸ, ਆਪਾਂ ਦੋਵੇਂ ਹੋਵਾਂਗੇ ਬਸ।
ਅਸੀਂ ਕਿਉਂ ਹੋਵਾਂਗੇ? ਚਲੋ ਇੱਕ ਮਿੰਟ ਠਹਿਰੋ, ਇੱਕ ਇੱਕ ਕਰਕੇ ਹਾਂ ਨਾ ਦੱਸੀ। ਚਲੋ ਹੁਣ ਇੱਕ ਮਿੰਟ ਠਹਿਰੋ ਵੀਰ ਜੀ, ਇੱਕ ਮਿੰਟ ਵੀਰ ਜੀ, ਠਹਿਰੋ ਠਹਿਰੋ ਠਹਿਰੋ। ਤੁਹਾਡੇ ਘੱਟੋ ਘੱਟ ਜਿੱਡਾ ਢਾਬੇ ਦਾ ਸਾਈਜ਼ ਆ, ਘੱਟੋ ਘੱਟ 10 ਕਮਰੇ, ਕੈਮਰੇ, ਵੀਡੀਓ ਵਿਦ ਆਡੀਓ ਮਾਈਕ ਲੱਗੂਗੇ ਹਰੇਕ ਟੇਬਲ ਤੋਂ ਲੈ ਕੇ ਬਾਹਰ ਤੱਕ।
ਉਹ ਮੈਂ ਲਵਾਉਂਗਾ, ਮੈਂ ਲਵਾਉਂਗਾ। ਮੈਂ ਕਿਹਾ ਮੈਂ ਲਵਾਉਂਗਾ, ਮੈਂ ਲਵਾਉਂਗਾ ਜਬ
ਇੱਕ ਮਿੰਟ ਸੁਣ ਲਓ ਪਹਿਲਾਂ, ਸੁਣ ਲਓ ਸੁਣ ਲਓ ਸੁਣ ਲਓ ਸੁਣ ਲਓ, ਸੁਣ ਕੇ ਹਾਂ ਨਾ ਜਵਾਬ ਦਿਓ ਬਸ। ਬਾਹਰ ਤੋਂ ਲੈ ਕੇ ਅੰਦਰ ਤੱਕ, ਟੇਬਲ ਤੱਕ ਹਰ ਜਗ੍ਹਾ ਫਿਕਸ ਰੇਟ ਲਿਸਟ ਲੱਗੂਗੀ।
ਮੈਂ ਕਿਹਾ ਮੈਂ ਲਵਾਉਂਗਾ ਬਸ, ਮੇਰੀ ਗਰੰਟੀ ਹੈ ਬਸ।
ਚਲੋ, ਤੀਜੀ ਚੀਜ਼, ਬਿਨਾਂ ਗਾਹਕ ਦੇ ਮੰਗਿਆ ਕੋਈ ਚੀਜ਼ ਉਹਨੂੰ ਪਰੋਸੀ ਨਹੀਂ ਜਾਊਗੀ। ਜੇ ਕੋਈ ਮੰਗਦਾ ਰੇਟ ਦੱਸ ਕੇ ਦੱਸੋ।
ਇੱਕ ਮਿੰਟ, ਛੋਟੀ ਜਿਹੀ ਬੇਨਤੀ ਸੁਣ ਲਓ, ਇੱਕ ਮਿੰਟ।
ਹਾਂ ਜਾਂ ਨਾ ਜਵਾਬ ਦੇ ਦਿਓ, ਗੱਲ ਖਤਮ।
ਮੈਂ ਤੁਹਾਡੀ ਗੱਲ ਮੰਨ ਲਈ, ਸਾਰੀ ਗੱਲ ਮੰਨ ਲਈ, ਇਹ ਵੀ ਗੱਲ ਮੰਨ ਲਈ। ਅੰਦਰ ਆ ਕੇ ਦੋ ਆ ਕੇ ਸਾਲਾ ਬਣਵਈਆ ਬਹਿ ਜਾਂਦੇ ਆ।
ਉਹ ਕਹਿ ਤਾਂ ਰਿਹਾ ਆਡੀਓ ਵੀਡੀਓ ਲਾਓ, ਤੁਸੀਂ ਆਡੀਓ ਵੀਡੀਓ ਲਾਓ, ਗੱਲ ਖਤਮ।
ਇੱਕ ਮਿੰਟ ਛੋਟੀ
ਤੁਸੀਂ ਵੀ ਸਾਫ਼ ਰਹੋ, ਗਾਹਕ ਵੀ ਸਾਫ਼ ਰਹਿਣਗੇ।
ਅਗਲਾ ਕਵੇ ਵੀ
ਇਹਨਾਂ ਦੇ ਐਟੀਟਿਊਡ ਨਾਲ ਤੁਹਾਡੀ ਤਸੱਲੀ ਹੁੰਦੀ ਹੈ ਜਿੱਦਾਂ ਦੇ ਐਟੀਟਿਊਡ
ਨਹੀਂ ਹੁਣ ਤੁਹਾਡੇ ਕੋਲ ਇੱਕ ਮਿੰਟ ਠਹਿਰੋ, ਸਾਰਾ ਕੁਝ ਕਰਨ ਤੋਂ ਬਾਅਦ ਆਖਰੀ ਇੱਕ ਮਿੰਟ ਠਹਿਰੋ,
ਮੋਣੀ ਭਾਜੀ ਗਾਹਕ ਨੂੰ ਆਪਾਂ ਰੇਟ ਦੱਸੀਏ, ਅਗਲਾ ਕਹਿੰਦਾ ਤੈਨੂੰ ਪੁੱਛਿਆ।
ਆਖਰੀ ਮੌਕਾ ਤੁਹਾਡੇ ਕੋਲ। ਛੱਡੋ, ਸ਼ਰਤਾਂ ਤੁਸੀਂ ਮੰਨ ਲਈਆਂ ਗੁਰੂ ਸਾਹਿਬ ਦੀ ਹਜ਼ੂਰੀ 'ਚ ਸੰਗਤ ਕੋਲੋਂ। ਜੇ ਤੁਹਾਨੂੰ ਲੱਗਦਾ ਸਾਡੇ ਕੋਲ ਜਿਹੜੀਆਂ ਗਲਤੀਆਂ ਹੋਈਆਂ, ਗਾਂਹ ਵਾਸਤੇ ਆਪਣਾ ਵਿਹਾਰ ਤੇ ਵਿਵਹਾਰ ਸੁਧਾਰੂਗੇ ਤਾਂ ਮਾਫੀ ਮੰਗ ਲਓ, ਨਹੀਂ ਨਾ
ਮੈਂ ਕਿਹਾ ਤੁਹਾਨੂੰ ਕੋਈ ਸ਼ਿਕਾਇਤ ਆਊਗੀ ਮਿੱਟੀ ਦਾ ਤੇਲ ਪਾ ਕੇ ਢਾਬਾ ਫੂਕਦੀ ਹੋ।
ਚਲੋ ਆਓ, ਮਾਫੀ ਮੰਗ ਲਓ ਗੁਰੂ ਸਾਹਿਬ ਕੋਲ।
ਬਸ ਹੋਰ ਦੱਸੋ। ਬਸ
ਜੋ ਗੁਰੂ ਸਾਹਿਬ ਕੋਲ ਮਾਫੀ ਮੰਗਣੀ ਮੰਗ ਲਓ, ਮੰਗ ਲੈਂਦੇ ਉਹਨਾਂ ਨੂੰ ਪਹਿਲਾਂ ਇੱਕ ਵਾਰੀ ਮਾਫੀ
ਅਸੀਂ ਗੁਰੂ ਸਾਹਿਬ ਦੇ ਚਰਨਾਂ 'ਚ ਮਾਫੀ ਮੰਗਦੇ ਹੀ ਆ, ਉੱਥੇ ਗੱਲ ਬਸ ਕਹਿ ਦੋ
ਸੰਗਤ ਕੋ, ਸ਼ਹਿਰ ਦੀ ਸੰਗਤ ਕੋਲੋਂ ਜਿਹਨਾਂ ਕੋਲ
ਸਿਰ ਝੁਕਾ ਕੇ ਮਾਫੀ ਮੰਗ।
ਨਹੀਂ ਨਹੀਂ, ਪਹਿਲਾਂ ਮਾਫੀ ਮੰਗ ਲਓ, ਫਿਰ ਮੱਥਾ ਟੇਕ ਲਓ, ਕੋਈ ਗੱਲ ਜਿਹੜੀ ਮਾਫੀ ਮੰਗਣੀ ਮੰਗ ਲਓ।
ਮੱਥਾ ਟੇਕ, ਪਹਿਲਾਂ ਮਾਫੀ ਮੰਗ ਰਾਜੂ, ਮੰਗ ਮਾਫੀ,
ਬਾਊ ਜੀ।
ਤੂੰ ਵੀ ਮੰਗ।
ਹੁਣ ਇੱਕ ਬੇਨਤੀ ਜ਼ਰੂਰ ਆ ਮੀਡੀਆ ਨੂੰ, ਆਪਾਂ ਇਹਨੂੰ ਮਸਾਲਾ ਬਣਾ ਕੇ ਹੁਣ ਕਿਸੇ ਦਾ, ਹੁਣ ਜੇ ਕੋਈ ਗੁਰੂ ਦੀ ਸ਼ਰਨ ਚ ਆ ਗਿਆ ਨਾ, ਉਹਦਾ ਧਿਆਨ ਰੱਖਿਓ। ਇਹ ਤੁਹਾਡੇ ਲਈ TRP ਦਾ ਕੰਟੈਂਟ ਨਹੀਂ ਹੈਗਾ। ਹੁਣ ਇਹ ਸਾਡੀਆਂ ਰੋਹ ਰੀਤਾਂ ਵੀ ਅਸੀਂ ਇੱਕ ਕਚਹਿਰੀ ਦੇ ਵਿੱਚ, ਜਨਤਕ ਕਚਹਿਰੀ 'ਚ ਬੰਦਾ ਆਇਆ, ਸੰਗਤ ਅੱਗੇ ਝੁਕਿਆ, ਗੁਰੂ ਅੱਗੇ ਝੁਕਿਆ, ਇਹਨੂੰ ਕੰਟੈਂਟ ਬਣਾ ਕੇ ਆਪਾਂ ਨਾ ਇਹਨਾਂ ਦੇ ਨਾਲ ਪਰਿਵਾਰ ਦੀ ਕੋਈ ਹਰਾਸਮੈਂਟ ਨਹੀਂ ਕਰਨੀ। ਜੇ ਹੁਣ ਇਹ ਕਿਸੇ ਗੱਲ ਤੋਂ ਮੁੱਕਰਦੇ ਨੇ ਗੁਰੂ ਦੀ ਹਜ਼ੂਰੀ 'ਚ, ਇਹ ਸਭ ਤੋਂ ਪਹਿਲਾਂ ਗੁਰੂ ਦੇ ਦੇਣਦਾਰ।
ਬਸ ਜੀ ਬਸ ਠੀਕ ਹੈ, ਬਿਲਕੁਲ ਠੀਕ ਹੈ ਬਸ।
ਠੀਕ ਹੈ ਜੀ,
ਇਹ ਆ ਲਓ ਫੜੋ।
ਹਾਂ ਚਲੋ,
ਚੱਲ ਤੂੰ ਵੀ ਟੇਕ,
ਉਹ ਨਹੀਂ ਹੋ ਗਏ ਨਾਲ ਹੀ। ਹਾਂ ਨਾ ਮੱਥਾ ਟੇਕ ਲਓ ਗੁਰੂ ਸੰਗਤ ਕੋਲੋਂ, ਤੁਸੀਂ ਮਾਫੀ ਮੰਗ ਲਈ ਹੈ, ਹੁਣ ਕਿਸੇ ਬੰਦੇ ਕੋਲੋਂ ਜਾਂ ਥਲੀ ਸਾਹਿਬ ਕੋਲ ਮਾਫੀ ਮੰਗਣ ਦੀ ਲੋੜ ਨਹੀਂ।
ਅਸੀਂ ਤਾਂ ਇਹਨਾਂ ਕੋਲ ਥਾਣੇ 'ਚ ਮਾਫੀ ਮੰਗ ਲਈ ਸੀ ਸਰ।
ਬੰਦਾ ਇੰਪੋਰਟੈਂਟ ਨਹੀਂ ਹੈ ਇੱਥੇ। ਚਲੋ ਮੱਥਾ ਟੇਕੋ ਜੀ। ਤੁਹਾਡਾ ਇੱਕ ਜਿਹੜਾ ਮੁੰਡਾ ਬਹਿਸ ਰਿਹਾ ਸੀ ਉਹ ਕਿੱਥੇ ਹੈ ਜੀ?
ਇਹਨੇ ਲਿਆਂਦਾ, ਬਾਪੂ ਆ ਗਿਆ ਬਾਅਦ ਬੇਟਾ ਆ ਗਿਆ, ਫਰਕ ਇਹ ਹੈ।
ਕਿੱਥੇ ਹੈ? ਸ਼ਹਿਰ 'ਚ ਹੈਗਾ ਕਿ ਨਹੀਂ? ਚਲੋ ਕੋਈ
ਇੱਧਰ ਮੇਰੀ ਗੱਲ ਸੁਣੋ, ਇੱਧਰ ਛੋਟੀ ਬੇਨਤੀ ਸੁਣ ਲਓ। ਮੈਂ ਸਰਦਾਰ ਜੀ ਕੋਲ ਥਾਣੇ ਵਿੱਚ ਹੀ ਗਿਆ ਸੀ, ਮੈਂ ਕਿਹਾ ਜਿਹੜੇ ਮੇਰੇ ਭਰਾ
ਉਹਦੇ ਪਿਤਾ ਹੈ, ਉਹਦਾ ਪਿਤਾ ਹੈ। ਦੱਸੋ ਜੀ ਕਿੱਥੇ ਹੈਗਾ ਮੁੰਡਾ?
ਸੱਦ ਲਾ ਯਾਰ ਉਹਨੂੰ,
ਬੁਲਾ ਲੈਣੇ। ਬਾਕੀ ਬਹਿ ਜਾਓ ਜਦ ਤੱਕ ਜੀ, ਹੁਣ ਤੁਸੀਂ ਬੇਟੇ ਨੂੰ ਬੁਲਾ, ਚਲੋ ਬੁਲਾ ਲਓ ਬੁਲਾ ਲਓ ਬੁਲਾ ਲਓ।
ਕੋਈ ਮਾਫੀ ਨਹੀਂ।
ਬਈ ਪਿੱਠ ਨਾ ਕਰੋ, ਪਿੱਠ ਨਾ ਕਰੋ, ਮੈਂ ਕਿਹਾ ਪਿੱਠ ਨਾ ਕਰੋ, ਉਧਰ ਪਿੱਠ ਨਾ ਕਰੋ, ਘੁੰਮ ਜਾਓ।
ਹੁਣ ਆਪਾਂ ਇੱਕ ਵਾਰੀ ਥੋੜਾ ਜਿਹਾ ਸਾਇਲੈਂਸ ਕਰ ਲਈਏ ਜੀ। ਬੇਟੇ ਨੂੰ ਬੁਲਾ ਲਓ। ਚਲੋ, ਨਹੀਂ, ਮਾਫੀ ਬਾਹਰ ਮੰਗਣੀ।
ਕੋਈ ਗੱਲ ਨਹੀਂ, ਅੰਦਰ ਲੈ ਆਵਾਂਗੇ ਉਸ ਟਾਈਮ ਲੈ ਆਵਾਂਗੇ ਇੱਥੇ।
ਜਦੋਂ ਬੇਟਾ ਆਊਗਾ ਉਹਨੂੰ ਸੰਗਤ ਚ ਲੈ ਆਵਾਂਗੇ ਮਹਾਰਾਜ ਦੀ ਹਜ਼ੂਰੀ ਚ। ਹੁਣ ਰਹਿਰਾਸ ਦਾ ਟਾਈਮ ਹੋਣ ਵਾਲਾ, ਆਪਾਂ ਦਰਬਾਰ ਹਾਲ ਕਿਰਪਾ ਕਰਕੇ ਜਿਨ੍ਹਾਂ ਨੇ ਨਿਤਨੇਮ ਸੁਣਨਾ ਇਕਾਗਰਤਾ ਨਾਲ ਉਹ ਬੈਠ ਜਾਓ। ਜਿਹੜੇ ਸਿਰਫ ਮਸਲੇ ਲਈ ਆਏ ਆ ਆਪਾਂ, ਉਹ ਬੇਟਾ ਆਊਗਾ ਮਹਾਰਾਜ ਦੀ ਹਜ਼ੂਰੀ ਚ ਆ ਕੇ ਅੰਦਰ ਮਾਫੀ ਮੰਗ ਲੂਗਾ ਗੁਰੂ ਸਾਹਿਬ ਕੋਲੋਂ ਵੀ, ਸੰਗਤ ਕੋਲੋਂ ਵੀ। ਉਹਨੂੰ ਰਿਕਾਰਡ ਮਾਈਕ ਕਰਨਾ ਤੁਸੀਂ ਦੂਰੋਂ ਕਰ ਲਿਓ, ਮਾਈਕ ਨਹੀਂ ਹੁਣ ਲੱਗਣਾ, ਹੁਣ ਰਹਿਰਾਸ ਦਾ ਟਾਈਮ ਹੈ। ਠੀਕ ਹੈ, ਬਾਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਨੂੰ ਪੰਜਾਂ ਸਿੰਘਾਂ ਦਾ ਫਾਈਨਲ ਫੈਸਲਾ ਨਾ ਸਮਝਿਆ ਜਾਵੇ। ਅਜੇ ਪੂਰੀ ਤਰ੍ਹਾਂ ਫਾਈਨਲ ਨਹੀਂ ਹੋਇਆ, ਅਜੇ ਗੱਲ ਸਾਰੀ ਵਿੱਚ ਹੀ ਲਟਕ ਰਹੀ ਹੈ। ਜਿਹੜੇ ਹੈਗੇ ਪੂਰੇ ਇਹਨਾਂ ਦੇ ਨਾਲ ਦੋਸ਼ੀ ਜਿਹੜੇ ਬੇਟੇ ਇਹਨਾਂ ਦੇ ਜੋ ਕੋਈ ਸਾਰੇ ਹਾਜ਼ਰ ਹੋਣਗੇ, ਫਿਰ ਅਸੀਂ ਦੇਖਦੇ ਹਾਂ। ਹੁਣ ਰਹਿਰਾਸ ਸਾਹਿਬ ਦਾ ਟਾਈਮ ਹੈ, ਆਪਾਂ ਬਾਹਰ ਨੂੰ ਚੱਲੀਏ, ਫਿਰ ਆਪਾਂ ਉਸ ਤੋਂ ਬਾਅਦ ਦੇਖਦੇ ਹਾਂ। ਇਹ ਅਜੇ ਪੂਰਾ ਮਾਈਕ ਨਹੀਂ ਲੱਗੂਗਾ, ਇਦਾਂ ਹੀ ਗੱਲ ਹੋਏਗੀ। ਅਜੇ ਇਹਨਾਂ ਦਾ ਵੀ ਜਿਹੜਾ ਐਟੀਟਿਊਡ ਅਜੇ ਉਦਾਂ ਹੀ ਹੈ ਇਹਨਾਂ ਦਾ, ਕੋਈ ਮੈਨੂੰ ਨਹੀਂ ਲੱਗਦਾ ਫਰਕ ਪਿਆ, ਇਹ ਅੰਦਰੋਂ ਥੋੜਾ ਜਿਹਾ ਫਰਕ ਹੈ।
ਕੋਈ ਬੰਦਾ ਇਹਨਾਂ ਨੂੰ ਫਾਲਤੂ ਗੱਲ
ਇਹਦਾ ਆਪਣੇ ਸੁਝਾਅ ਦੇ ਰਹੇ ਨੇ।
ਹਾਂਜੀ।
ਇਹ ਕੋਈ ਗਲਤੀ ਨਹੀਂ ਮੰਨਦਾ।
ਤੇ ਆਪਾਂ ਇਹ ਅਜੇ ਫਾਈਨਲ ਕੋਈ ਫੈਸਲਾ ਨਹੀਂ ਅਜੇ।
ਕੋਈ ਗੱਲ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਮੇਰੀ ਬੇਨਤੀ ਆ ਵੀ ਇਹਨਾਂ ਨੂੰ ਹੁਣ ਕੋਈ ਵੀ ਬੰਦਾ ਆਪਣੇ ਤੌਰ ਤੇ ਸੰਗਤੀ ਰੂਪ ਚ ਸਵਾਲ ਜਵਾਬ ਨਾ ਕਰੇ, ਆਉਣਗੇ ਗੁਰੂ ਸਾਹਿਬ ਕੋਲੋਂ ਉਹ ਕਰ ਲੈਣਗੇ।